ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਧਰਕੇ ਨੂੰ ਮੁਖੀ ਬਣਾਇਆ। ਗੁਰੂ ਜੀ ਚੋਖੇ ਦਿਨ ਪਟਨੇ ਸ਼ਹਿਰ ਵਿੱਚ ਰਹੇ। ਰੋਜ਼ ਸਵੇਰੇ ਤੇ ਸ਼ਾਮ ਨੂੰ ਸਤਸੰਗ ਹੁੰਦਾ ਰਿਹਾ। ਸਤਸੰਗ ਵਿੱਚ ਸ਼ਹਿਰ ਦੇ ਬਹੁਤ ਸਾਰੇ ਇਸਤਰੀ ਪੁਰਸ਼ ਆਉਂਦੇ ਰਹੇ। ਜੋ ਆਉਣ ਵਾਲਿਆਂ ਸਤਸੰਗੀਆਂ ਵਿੱਚ ਇੱਕ ਗਰੀਬ ਮਨੁੱਖ ਅਧਰਕਾ ਸੀ, ਪਰ ਗਿਆਨ, ਸ਼ਰਧਾ ਤੇ ਵਾਹਿਗੁਰੂ ਭਗਤੀ ਵੱਲੋਂ ਅਮੀਰ ਸੀ। ਉਸ ਨੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਚੰਗੀ ਤਰ੍ਹਾਂ ਗ੍ਰਹਿਣ ਕਰ ਲਿਆ ਤੇ ਗੁਰੂ ਜੀ ਦੇ ਦੱਸੇ ਜੀਵਨ ਰਾਹ ਉੱਤੇ ਚੱਲਣ ਲੱਗਾ। ਗੁਰੂ ਜੀ ਨੇ ਅੱਗੇ ਚੱਲਣ ਦਾ ਫੈਸਲਾ ਕਰ ਲਿਆ, ਕਿਉਂਕਿ ਉਹਨਾਂ ਦਾ ਮਨੋਰਥ ਸੀ ਸਾਰੇ ਭਾਰਤ ਦੇ ਕੋਨੇ-ਕੋਨੇ ਵਿੱਚ ਫਿਰ ਕੇ ਸੱਤਿਆ ਦਾ ਉਪਦੇਸ਼ ਕਰਨਾ। ਪਟਨਾ ਛੱਡਣ ਤੋਂ ਪਹਿਲਾਂ ਸਤਿਗੁਰਾਂ ਵੱਡਾ ਸਤਸੰਗ ਕੀਤਾ। ਸਾਰੇ ਸ਼ਰਧਾਲੂ, ਸੇਵਕ, ਪ੍ਰੇਮੀ ਤੇ ਗਿਆਨੀ ਪੁਰਸ਼ ਸੱਦੇ। ਸਾਲਸ ਰਾਏ ਤੇ ਸੱਚੇ ਸਤਿਗੁਰ ਜੀ ਨੇ ਅਧਰਕੇ ਨੂੰ ਆਪਣੇ ਕੋਲ ਸੱਦਿਆ। ਨੇੜੇ ਬੈਠ ਕੇ ਬਾਕੀ ਦੇ ਸਤਸੰਗੀਆਂ ਨੂੰ ਆਖਿਆ, ਕਰਤਾਰ ਦੇ ਪ੍ਰੇਮਿਓ, ਇਸ ਗੁਰਮੁਖ ਅਧਰਕੇ ਨੇ ਮੇਰੇ ਮਨੋਭਾਵਾਂ ਤੇ ਧਾਰਮਿਕ ਅਸੂਲਾਂ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੈ। ਹੁਣ ਇਹ ਉਹਨਾਂ ਅਸੂਲਾਂ ਦਾ ਪ੍ਰਚਾਰ ਕਰੇਗਾ। ਇਹ ਤੁਸਾਂ ਦਾ ਮੁਖੀ ਹੋਇਆ। ਇੱਥੇ ਧਰਮਸ਼ਾਲਾ ਬਣਾ ਕੇ ਰੋਜ਼ ਸਤਸੰਗ ਕਰਿਆ ਕਰਨਾ। ਗੁਰੂ ਜੀ ਦੀ ਆਗਿਆ ਦਾ ਪਾਲਨ ਕਰਦਿਆਂ ਹੋਇਆਂ ਸਾਰੇ ਸਤਸੰਗੀਆਂ ਨੇ ਭਾਈ ਅਧਰਕੇ ਨੂੰ ਮੱਥਾ ਟੇਕ ਕੇ ਆਪਣਾ ਮੁਖੀ ਮੰਨਿਆ। ਸਾਲਸ ਰਾਏ ਨੇ ਵੀ ਬੜੀ ਸ਼ਰਧਾ ਨਾਲ ਅਧਰਕੇ ਨੂੰ ਮੱਥਾ ਟੇਕਿਆ। ਭਾਈ ਅਧਰਕੇ ਵਾਲੀ ਧਰਮਸ਼ਾਲਾ ਅਜੇ ਤੱਕ ਪਟਨੇ ਵਿੱਚ ਕਾਇਮ ਹੈ। ਬੁੱਧ ਗਯਾ ਵਿੱਚ ਪੰਡਤਾਂ ਨੂੰ ਉਪਦੇਸ਼। ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉਣ ਚਾਨਣ ਹੋ ਸੋਖਿਆ ਚੂਕਾ ਜਮ ਸਿਉ ਮੇਲ। ਆਸਾ ਮਹੱਲਾ ਪਹਿਲਾ। ਪਟਨੇ ਦੇ ਚੌਗਿਰਦੇ ਅਤੇ ਗੋਰਖਪੁਰ ਦੇ ਇਲਾਕੇ ਦੇ ਛੋਟੇ ਵੱਡੇ ਤੀਰਥਾਂ ਤੋਂ ਹੁੰਦੇ ਹੋਏ ਗੁਰੂ ਜੀ ਬੁੱਧ ਗਯਾ ਪਹੁੰਚ ਗਏ। ਬੁੱਧ ਗਯਾ ਹਿੰਦੂ ਵਿੱਚ ਹਿੰਦੂਆਂ ਦਾ ਮਹਾਨ ਤੀਰਥ ਅਤੇ ਸੂਬਾ ਬਿਹਾਰ ਦਾ ਦੂਸਰਾ ਵੱਡਾ ਸ਼ਹਿਰ ਹੈ। ਇਹ ਪਟਨਾ ਧਨਬਾਦ ਰੇਲਵੇ ਲਾਈਨ ਉੱਤੇ ਹੈ। ਇਸ ਅਸਥਾਨ ਉੱਤੇ ਕਦੀ ਮਹਾਤਮਾ ਬੁੱਧ ਨੂੰ ਗਿਆਨ ਹੋਇਆ ਸੀ। ਉਹ ਗੌਤਮ ਤੋਂ ਬੁੱਧ ਬਣੇ ਸਨ, ਪਰ ਸਮੇਂ ਦੇ ਚੱਕਰ ਨੇ ਗਯਾ ਦੇ ਮੰਦਰਾਂ ਦੇ ਪੁਜਾਰੀਆਂ ਪੰਡਤਾਂ ਨੂੰ ਬਹੁਤ ਨੀਵਾਂ ਸੁੱਟ ਦਿੱਤਾ ਸੀ। ਸੱਤਿਆ ਨੂੰ ਛੱਡ ਕੇ ਅਸੱਤਿਆ ਗਿਆਨ ਨੂੰ ਤਿਆਗ ਕੇ ਅਗਿਆਨਤਾ ਦੇ ਪੁਜਾਰੀ ਹੋ ਚੁੱਕੇ ਸਨ। ਇਖਲਾਕ ਬਹੁਤ ਨੀਵਾਂ ਚਲਿਆ ਗਿਆ ਸੀ। ਲਾਲਚ, ਮੋਹ ਤੇ ਹਉਮੈ ਦੇ ਨਸ਼ੇ ਨਾਲ ਸ਼ੁਦਾਈ ਹੋਏ ਫਿਰਦੇ ਸਨ। ਯਾਤਰੂਆਂ ਨੂੰ ਧਰਮ, ਦਾਨ, ਪਿੱਤਰਾਂ ਦੀ ਖੁਰਾਕ ਦੇ ਨਾਂ ਹੇਠਾਂ ਖੂਬ ਲੁੱਟਦੇ ਸਨ।
ਕਿਸੇ ਨੂੰ ਮੁਕਤੀ ਦੀ ਰਾਹ ਕੀ ਦੱਸਣਾ ਸੀ, ਆਪ ਨਰਕ ਦੇ ਭਾਗੀ ਬਣੇ ਹੋਏ ਸਨ। ਗੁਰੂ ਜੀ ਮਰਦਾਨਾ ਵੱਡੇ ਮੰਦਰ ਵਿੱਚ ਪੁੱਜੇ, ਇੱਕ ਪਾਸੇ ਬਿਰਾਜ ਗਏ। ਯਾਤਰੂ, ਸ਼ਹਿਰੀ ਤੇ ਪੰਡਤਾਂ ਨੇ ਉਹਨਾਂ ਨੂੰ ਦੇਖਿਆ। ਉਹ ਹੈਰਾਨ ਹੋਏ ਕਿ ਇਹਨਾਂ ਦੋ ਵਿਅਕਤੀਆਂ ਦਾ ਲਿਬਾਸ ਨਾ ਹਿੰਦੂ ਸਾਧਾਂ ਸੰਤਾਂ ਵਾਲਾ ਹੈ ਤੇ ਨਾ ਹੀ ਮੁਸਲਮਾਨ ਫਕੀਰਾਂ ਵਾਲਾ, ਸਗੋਂ ਹਿੰਦੂ ਤੇ ਮੁਸਲਮਾਨ ਪਹਿਰਾਵਾ ਮਿਲਿਆ ਜੁਲਿਆ ਸੀ। ਮੁਖੀ ਪੰਡਤ ਗੁਰੂ ਜੀ ਦੇ ਨੇੜੇ ਆਇਆ। ਮੁਖੀ ਪੰਡਤ ਆਇਆ ਦੇਖ ਹੋਰ ਵੀ ਯਾਤਰੂ ਤੇ ਸ਼ਹਿਰੀ ਗੁਰੂ ਜੀ ਦੇ ਕੋਲ ਆ ਖਲੋਤੇ। ਚੰਗੀ ਭੀੜ ਹੋ ਗਈ। ਗੁਰੂ ਜੀ ਦਾ ਨੂਰੀ ਤੇ ਪ੍ਰਭਾਵਸ਼ਾਲੀ ਚਿਹਰਾ ਵੇਖ ਕੇ ਸਾਰੇ ਕੀਲੇ ਜਾ ਰਹੇ ਸਨ। ਕੋਈ ਬੈਠ ਗਿਆ, ਕੋਈ ਖਲੋਤਾ ਰਿਹਾ। ਮੁਖੀ ਪੰਡਤ ਨੇ ਗੁਰੂ ਜੀ ਨੂੰ ਪੁੱਛਿਆ, ਆਪ ਹਿੰਦੂ ਜੇ ਕਿ ਮੁਸਲਮਾਨ? ਮੈਂ ਨਾ ਹਿੰਦੂ ਹਾਂ ਤੇ ਨਾ ਹੀ ਮੁਸਲਮਾਨ, ਮੈਂ ਤਾਂ ਮਨੁੱਖ ਹਾਂ, ਗੁਰੂ ਜੀ ਨੇ ਉੱਤਰ ਦਿੱਤਾ। ਸਾਰੇ ਜੀਵ ਹਨ ਤਾਂ ਮਨੁੱਖ, ਪਰ ਮੈਂ ਪੁੱਛਦਾ ਹਾਂ ਧਰਮ ਕਰਕੇ ਆਪ ਕੌਣ ਜੀ? ਜੇ ਤਾਂ ਮੁਸਲਮਾਨ ਤਾਂ ਇਸ ਮੰਦਰ ਵਿੱਚ ਨਹੀਂ ਬੈਠ ਸਕਦੇ, ਜੇ ਹਿੰਦੂ ਜੇ ਤਾਂ ਆਪਣੇ ਮਿੱਤਰਾਂ, ਮਰ ਚੁੱਕੇ ਵੱਡੇ ਵਡੇਰਿਆਂ ਦੇ ਪਿੰਡ ਭਰਾਓ ਦੇ ਦੀਵੇ ਦੀ ਕਿਰਿਆ ਕਰੋ। ਇੱਥੇ ਆ ਕੇ ਕਿਰਿਆ ਕਰਮ ਕਰਨਾ ਅਤੀ ਜ਼ਰੂਰੀ ਹੈ। ਇਹਨਾਂ ਦੋਹਾਂ ਸਵਾਲਾਂ ਦਾ ਉੱਤਰ ਦੇਣਾ ਜ਼ਰੂਰੀ ਹੈ, ਮੁਖੀ ਪੰਡਤ ਹੰਕਾਰ ਦੇ ਲਹਿਜੇ ਵਿੱਚ ਬੋਲਿਆ। ਕੋਈ ਕੌੜਾ ਫਿੱਕਾ ਸ਼ਬਦ ਬੋਲੇ ਵੀ ਤਾਂ ਗੁਰੂ ਜੀ ਗੁੱਸਾ ਨਹੀਂ ਕਰਦੇ ਸਨ। ਉਹ ਪ੍ਰੀਤਮ ਜੀ ਮੁਸਕਰਾਹਟ ਨਾਲ ਸਾਰਿਆਂ ਨੂੰ ਜਿੱਤਦੇ ਸਨ। ਆਪਣੇ ਕੁਦਰਤੀ ਸੁਭਾਅ ਅਨੁਸਾਰ ਮੁਸਕਰਾਏ ਤੇ ਮੁਸਕਰਾਹਟ ਦੇ ਨਾਲ ਹੀ ਮੁਖੀ ਪੰਡਤ ਨੂੰ ਆਖਿਆ, ਵੀਰ, ਤੁਸੀਂ ਭੁਲੇਖੇ ਵਿੱਚ ਜੇ। ਸਭ ਦਾ ਕਰਤਾ ਕਰਤਾਰ ਰਾਮ ਹੈ। ਸਭ ਕਰਤਾਰ ਦੇ ਪੁੱਤਰ ਹਨ। ਇਹ ਮੰਦਰ ਕਰਤਾਰ ਦੇ ਘਰ ਹਨ। ਇਹ ਕਰਤਾਰ ਪਰਮੇਸ਼ਵਰ ਦੇ ਘਰਾਂ ਵਿੱਚ ਆਉਣ ਤੇ ਕਿਸੇ ਨੂੰ ਰੋਕਣਾ ਬਹੁਤ ਬੁਰਾ ਹੈ। ਬਾਕੀ ਰਹੀ ਦੀਵਾ ਤੇ ਪਿੰਡ ਪੱਤਲ ਦੀ ਕਿਰਿਆ, ਇਸ ਦਾ ਕੁਝ ਲਾਭ ਨਹੀਂ। ਮੇਰਾ ਤਾਂ ਭਰੋਸਾ ਇਹ ਹੈ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। ਲੋਕ ਮਤ ਕੇ ਫੱਕੜ ਪਾਈ, ਲੱਖ ਮੜੀਆਂ ਕਰ ਇਕੱਠੇ ਇੱਕ ਰੱਤੀ ਲੈ ਪਾਈ। ਰਹਾਉ। ਪਿੰਡ ਪੱਤਲ ਮੇਰੀ ਕੇਸਿਓ ਕਿਰਿਆ ਸਚ ਨਾਮ ਕਰਤਾਰ, ਐਥੇ ਉਥੇ ਆਗੇ ਪਾਛੇ ਇਹ ਮੇਰਾ ਆਧਾਰ। ਗੰਗ ਬਨਾਰਸ ਸਿਫਤ ਤੁਮਾਰੀ ਨਾਵੈ ਆਤਮ ਰਾਉ, ਸਚਨਾ ਨਾਵਣ ਤਾਂ ਥੀਐ ਜਾ ਅਹਨਿਸ ਲਾਗੈ ਭਾਉ। ਇਕ ਲੋਕੀ ਹੋਰ ਸ਼ਮਸ਼ਰੀ ਬ੍ਰਾਹਮਣ ਵਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ਼ ਕਾ ਕਬਹੁ ਨਿਖੂਟਸ ਨਾਹਿ। ਪਰਮਾਰਥ।
ਪਰਮਾਤਮਾ ਦੀ ਭਗਤੀ ਮੇਰਾ ਦੀਵਾ ਹੈ। ਦੁੱਖਾਂ ਦੁਨੀਆਂਦਾਰੀ ਦਾ ਤਿਆਗ ਤੇਲ ਹੈ। ਨਾਮ ਰੂਪੀ ਰੋਸ਼ਨੀ ਵਿੱਚ ਦੁੱਖ ਸੜ ਗਏ ਸਨ। ਇਸ ਤਰ੍ਹਾਂ ਜਮਾਂ ਦੇ ਮਿਲਣ ਦਾ ਡਰ ਦੂਰ ਹੋ ਗਿਆ ਹੈ। ਪੰਡਤੋ, ਇਹ ਕਿਰਿਆ ਕਰਮ ਕੂੜ ਹਨ। ਜਿਵੇਂ ਲੱਖਾਂ ਮਣ ਲੱਕੜੀਆਂ ਦੇ ਢੇਰ ਨੂੰ ਰਤਾ ਜਿੰਨੀ ਅੱਗ ਸਾੜ ਕੇ ਸੁਆਹ ਕਰ ਦਿੰਦੀ ਹੈ, ਤਿਵੇਂ ਨਾਮ ਸਿਮਰਨ ਨੇ ਮੇਰੇ ਸਾਰੇ ਪਾਪ ਤੇ ਭਰਮ ਸਾੜ ਕੇ ਸੁਆਹ ਕਰ ਦਿੱਤੇ ਹਨ। ਈਸ਼ਵਰ ਦੇ ਨਾਮਾਂ ਨੂੰ ਜਪਣਾ ਹੀ ਮੇਰਾ ਪਿੰਡ ਪੱਤਲ ਦੀ ਕਿਰਿਆ ਹੈ। ਇਹੋ ਪ੍ਰਭੂ ਨਾਮ ਨਾਲ ਸਿਮਰਨ ਦੁਨੀਆ ਵਿੱਚ ਦਰਗਾਹੇ ਸਹਾਈ ਹੁੰਦਾ ਹੈ। ਵਾਹਿਗੁਰੂ ਦੀ ਉਸਤਤ ਕਰਨਾ ਹੀ ਗੰਗਾ ਤੇ ਕਾਸ਼ੀ ਗਿਆ ਦੀ ਤਰ੍ਹਾਂ ਹੈ। ਸੱਚਾ ਇਸ਼ਨਾਨ ਇਹੋ ਹੈ ਕਿ ਰਾਤ ਦਿਨੇ ਪ੍ਰਭੂ ਨਾਲ ਪਿਆਰ ਰਹੇ। ਇਹ ਜੋ ਖੀਰ ਤੇ ਜਮਾਂ ਦੇ ਆਟੇ ਮਿੱਠੇ ਪਿੰਡ ਲੱਡੂ ਵੰਡ ਕੇ ਵੱਟ ਕੇ ਖਾਂਦੇ ਜੇ, ਇਹਨਾਂ ਨਾਲ ਪਿੱਤਰ ਤਾਂ ਕੋਈ ਨਹੀਂ ਰੱਜਦੇ, ਪਰ ਪਿੱਤਰਾਂ ਦੇ ਬਹਾਨੇ ਪੰਡਤਾਂ ਨੂੰ ਮੌਜ ਹੋ ਜਾਂਦੀ ਹੈ। ਅਕਾਲ ਪੁਰਖ ਦੀ ਦਇਆ ਹੋਵੇ ਤਾਂ ਪਿੱਤਰ ਰੱਜ ਸਕਦੇ ਹਨ। ਇਹ ਕੂੜ ਦੇ ਪਖੰਡ ਛੱਡੋ। ਯਾਤਰੂ ਤੇ ਸ਼ਹਿਰੀ ਖੁਸ਼ ਹੈਰਾਨ ਸਨ ਕਿ ਬ੍ਰਾਹਮਣਾਂ ਦੀ ਪੁਰਾਣੀ ਚਲਾਈ ਰਸਮ ਦੇ ਵਿਰੁੱਧ ਉਪਦੇਸ਼ ਹੋ ਰਿਹਾ ਹੈ। ਸਾਰੇ ਧੰਦੇ ਭੁੱਲ ਕੇ ਸੁਣਨ ਵਾਸਤੇ ਬੈਠ ਗਏ। ਇੱਕ ਤਕੜਾ ਸਤਸੰਗ ਬਣ ਗਿਆ। ਮੰਦਰ ਦੇ ਪੁਜਾਰੀ ਪੰਡੇ ਬਹੁਤ ਸ਼ਰਮਿੰਦੇ ਹੋਏ। ਉਹਨਾਂ ਨੂੰ ਕੋਈ ਗੱਲ ਨਹੀਂ ਸੀ ਓੜਦੀ। ਉਹ ਤਾਂ ਝੂਠ, ਅਧਰਮ ਤੇ ਲਾਲਚ ਦਾ ਜਾਲ ਤਣ ਕੇ ਗਰੀਬ ਜਨਤਾ ਨੂੰ ਲੁੱਟਦੇ ਸਨ। ਪਰ ਗੁਰੂ ਜੀ ਭਰਮ ਦੇ ਕੂੜ ਦਾ ਪਰਦਾ ਪਾੜ ਕੇ ਲੀਰਾਂ ਲੀਰਾਂ ਕਰੀ ਜਾਂਦੇ ਸਨ। ਪੰਡਤ ਗੁਰੂ ਜੀ ਦੇ ਚਰਨੀਂ ਡਿੱਗ ਗਏ। ਅੱਗੇ ਨੂੰ ਨੇਕ ਬਣ ਕੇ ਚੱਲਣ ਦਾ ਭਰੋਸਾ ਦਿੱਤਾ। ਸ਼ਹਿਰ ਵਾਸੀਆਂ ਨੇ ਗਿਆ ਸਤਸੰਗ ਕਾਇਮ ਕੀਤਾ। ਦੂਰੋਂ ਆਏ ਯਾਤਰੂ ਗੁਰੂ ਜੀ ਦੇ ਮਿਸ਼ਨ ਦੀ ਸਿੱਖਿਆ ਸਿੱਖ ਕੇ ਆਪੋ ਆਪਣੇ ਵਤਨ ਨੂੰ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਆਪ ਜੀ ਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ।